ਸਮਾਣਾ 'ਚ ਹੁਣ ਤੱਕ ਨਹੀਂ ਹੋਈ ਕੰਡਕਟਰ ਨੂੰ ਬੱਸ 'ਚੋਂ ਕੱਢ ਕੇ ਕੁੱਟਣ ਵਾਲੇ ਦੀ ਗ੍ਰਿਫਤਾਰੀ। ਪੀਆਰਟੀਸੀ ਵਾਲਿਆਂ ਨੇ ਸੜਕ ਕਰ ਦਿੱਤੀ ਜਾਮ, ਆਮ ਲੋਕ ਹੋਏ ਪਰੇਸ਼ਾਨ। ਫਾਜ਼ਿਲਕਾ 'ਚ ਚੋਰ ਨਾਲ ਹੋਈ ਮਾੜੀ, ਬਾਈਕ ਨੂੰ ਲਗਾਈ ਚਾਬੀ, ਉੱਪਰੋਂ ਆ ਗਿਆ ਮਾਲਕ, ਦਰੱਖਤ ਨਾਲ ਬੰਨ੍ਹ ਕੀਤੀ ਸਰਵਿਸ। ਪੰਜਾਬ ਦੇ ਬਹੁਤ ਸਾਰੇ ਸੰਜੀਦਾ ਮੁੱਦੇ ਜਿਨ੍ਹਾਂ ਉੱਤੇ ਹੋਣਾ ਚਾਹੀਦਾ ਕੰਮ, ਪਰ ਇੱਕ ਕਹਿੰਦਾ ਮੈਂ ਬੱਕਰੀ ਚੋ ਲੈਂਦਾ ਤੇ ਦੂਜਾ ਛੱਲੇ ਗਾ ਲੈਂਦਾ। ਬਠਿੰਡਾ 'ਚ ਭੈਣ ਨੂੰ ਛੇੜਨ ਵਾਲੇ ਮੁੰਡਿਆਂ ਨੂੰ ਰੋਕਣਾ ਪਿਆ ਮਹਿੰਗਾ, ਲੋਹੇ ਦੀ ਰਾਡ ਨਾਲ ਹਮਲਾ। ਸੋਨੀਪਤ 'ਚ ਕੁੰਡਲੀ ਕਥਾ ਫੈਕਟਰੀ ਧਮਾਕਾ, ਤਿੰਨ ਦੀ ਸੜ ਕੇ ਮੌਤ, ਬੋਇਲਰ ਫਟਣ ਕਾਰਨ ਵਾਪਰਿਆ ਹਾਦਸਾ। ਆਮ ਆਦਮੀ ਪਾਰਟੀ ਦਾ ਹਰ ਵਰਕਰ 100 ਕੇਜਰੀਵਾਲ ਬਣ ਕੇ ਅੱਗੇ ਆਵੇਗਾ ਅਤੇ ਦੇਸ਼ ਨੂੰ ਬਚਾਉਣ ਲਈ ਆਖਰੀ ਸਾਹ ਤੱਕ ਲੜੇਗਾ। ਮੁੰਬਈ 'ਚ ਬਾਲੀਵੁੱਡ ਅਦਾਕਾਰ ਕਾਰਤਿਕ ਆਰੀਅਨ ਦੇ ਮਾਮਾ ਮਾਮੀ ਦੀ ਮੌਤ, ਹੋਰਡਿੰਗ ਹਾਦਸੇ 'ਚ ਗਈ ਜਾਨ। ਅਕਾਲੀ ਦਲ 'ਚ ਰਹਿ ਕੇ ਬੀਜੇਪੀ ਦੀ ਸਪੋਰਟ ਕਰ ਰਹੇ ਮਲੂਕਾ, ਨੂੰਹ ਪਰਮਪਾਲ ਕੌਰ ਨੇ ਕੀਤਾ ਸਾਫ਼, ਕਿਸੇ ਦੇ ਕਹਿਣ ਨਾਲ ਕੀ ਹੁੰਦਾ। ਦੇਹਾਂਤ ਤੋਂ ਬਾਅਦ ਰਿਲੀਜ਼ ਹੋਵੇਗੀ ਸੁਰਜੀਤ ਪਾਤਰ ਦੀ ਨਵੀਂ ਕਿਤਾਬ, ਅਸਥੀਆਂ ਨੂੰ ਜਲ ਪ੍ਰਵਾਹ ਕਰਕੇ ਪੁੱਤਰ ਨੇ ਦਿੱਤੀ ਅਹਿਮ ਜਾਣਕਾਰੀ। ਜ਼ੀਰਕਪੁਰ 'ਚ ਹੋਟਲ 'ਚ ਨੰਗਾ ਕਰਕੇ ਕੁੱਟਿਆ ਮੁੰਡਾ, ਦਰਿੰਦਗੀ ਦੀਆਂ ਹੱਦਾਂ ਕੀਤੀਆਂ ਪਾਰ, ਜਾਨ ਬਚਾਉਣ ਲਈ ਨੰਗਾ ਹੀ ਬਾਹਰ ਭੱਜ ਗਿਆ ਮੁੰਡਾ।